ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲੋ, ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ ਤੇ ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਖੂਬਸੂਰਤ ਕਢਾਈ ਵਾਲੇ ਸੂਟ ਪਸ਼ਮੀਨੇ ਦੇ ਔਰ ਬਹੁਤ ਲੋ ਪ੍ਰਾਈਸ ਤੇ, ਬਹੁਤ ਜ਼ਿਆਦਾ ਲੋ ਪ੍ਰਾਈਸ ਤੇ। ਔਰ ਜਿਹੜੀ ਵੀ ਪ੍ਰਾਈਸ ਮੈਂ ਬੋਲੂੰਗੀ, ਉਹ ਇੱਕ ਸੂਟ ਦੀ ਹੋਊਗੀ। ਅਗਰ ਤੁਸੀਂ ਦੋ ਸੂਟ ਚੱਕਦੇ ਹੋ ਤਾਂ ਪੰਜਾਹ ਪੰਜਾਹ ਦੋਨਾਂ ਸੂਟਾਂ 'ਚੋਂ ਲੈਸ ਹੋ ਜਾਣਗੇ, ਯਾਨੀ ਇੱਕ ਸੌ ਰੁਪਈਆ। ਇੱਕ ਤੋਂ ਜ਼ਿਆਦਾ ਸੂਟ ਚੱਕਦੇ ਹੋ, ਜਿੰਨੇ ਮਰਜ਼ੀ ਚੱਕੋ, ਤੇ ਪੰਜਾਹ ਪੰਜਾਹ ਹੋਰ ਲੈਸ ਹੋਈ ਜਾਣਗੇ। ਅਗਰ ਇੱਕ ਸੂਟ ਚੱਕੋਗੇ ਤਾਂ ਜਿਹੜੀ ਪ੍ਰਾਈਸ ਮੈਂ ਬੋਲੂੰਗੀ, ਉਹੀ ਪ੍ਰਾਈਸ ਤੇ ਤੁਹਾਨੂੰ ਉਹ ਸੂਟ ਮਿਲੂਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਪਹਿਲਾ ਸੂਟ। ਔਰ ਪਸ਼ਮੀਨਾ ਇੰਨਾ ਕੁ ਸੋਹਣਾ ਹੈ, ਟੂ ਟੋਨ ਪਸ਼ਮੀਨਾ, ਜਿਹਨੂੰ ਅਸੀਂ ਸਿਲਕ ਪਸ਼ਮੀਨਾ ਵੀ ਕਹਿੰਦੇ ਆ। ਠੀਕ ਹੈ ਜੀ, ਬਹੁਤ ਜ਼ਬਰਦਸਤ ਸੂਟ ਨੇ, ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈ। ਔਰ ਰੇਂਜ ਤੁਸੀਂ ਸੁਣ ਕੇ ਹੈਰਾਨ ਹੀ ਹੋ ਜਾਓਗੇ ਵੀ ਇੰਨੀ ਘੱਟ ਰੇਂਜ ਦੇ ਵਿੱਚ ਵੀ ਇੰਨੇ ਸੋਹਣੇ ਸੂਟ ਆ ਸਕਦੇ ਆ। ਲਓ ਜੀ, ਇਹ ਹੈਗਾ ਬਲੈਕ ਤੇ ਮਜੰਟਾ ਦਾ, ਵਿੱਚ ਬਲੈਕ ਦਾ ਥ੍ਰੈਡ ਆ ਰਿਹਾ ਨਾਲ ਨਾਲ। ਆ ਤੁਹਾਨੂੰ ਸਾਈਡ ਤੋਂ ਪਤਾ ਲੱਗੂਗਾ, ਕੰਨੀ ਤੋਂ। ਆ ਦੇਖੋ, ਇਹ ਬੁਣਤੀ ਜੀ ਹੁੰਦੀ ਹੈ, ਇਹ ਟੂ ਟੋਨ ਪਸ਼ਮੀਨਾ ਹੋ ਜਾਂਦਾ। ਠੀਕ ਹੈ ਜੀ, ਜਿਹਦੇ ਵਿੱਚੋਂ ਬਲੈਕ ਤੇ ਮਜੰਟਾ ਦੀ ਝਲਕ ਜੀ ਪੈਂਦੀ ਹੈ। ਤੇ ਇਹਦੇ ਵਿੱਚ ਤੁਸੀਂ ਫਲਾਵਰ ਦੇਖੋ ਔਰ ਡਾਟਸ ਦੇਖੋ, ਫੁੱਲ ਭਰਿਆ ਹੋਇਆ ਹੈ। ਘੇਰਾ ਨਾਪ ਦਿੰਨੀ ਆ ਤੁਹਾਨੂੰ। ਲਓ ਜੀ, ਘੇਰਾ ਇਹਦਾ ਰਹੂਗਾ ਸਾਢੇ ਉੱਨੀ ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜਿਹੜਾ ਕਰ ਸਕਦੇ ਹੋ, ਉਹ ਤੁਸੀਂ ਕਰੋਗੇ ਤੇਈ ਚੌਵੀ, ਸਾਢੇ ਕੁ ਤੇਈ ਤੱਕ ਲਿਜਾ ਸਕਦੇ ਹੋ। ਠੀਕ ਹੈ, ਤੇ ਬਾਕੀ ਜਿੰਨਾ ਹੈ ਉਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਤਿੰਨ ਫਲਾਵਰ ਪਏ ਹੋਏ ਨੇ ਔਰ ਸਾਰੇ ਦੇ ਵਿੱਚ ਡਾਟਸ ਪਏ ਹੋਏ ਨੇ। ਪੰਜ ਮੀਟਰ ਦਾ ਸੂਟ ਆਊਗਾ ਜੀ ਤੁਹਾਡੇ ਕੋਲੇ। ਬਹੁਤ ਹੀ ਖੂਬਸੂਰਤ ਪਸ਼ਮੀਨਾ ਆਊਗਾ। ਪਸ਼ਮੀਨਾ ਤੁਸੀਂ ਦੇਖ ਹੀ ਲਿਆ, ਬਹੁਤ ਜ਼ਿਆਦਾ ਪਿਆਰਾ। ਔਰ ਇਹ ਹੈਗਾ ਵਰਕ ਤੁਹਾਨੂੰ ਬਾਜੂ ਤੇ ਮਿਲੂਗਾ, ਬਹੁਤ ਸਫਾਈ ਦਾ ਵਰਕ ਮਿਲੂਗਾ। ਠੀਕ ਹੈ ਜੀ, ਔਰ ਪ੍ਰਾਈਸ ਤਾਂ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ। ਸਿਰਫ ਤੇ ਸਿਰਫ ਗਿਆਰਾਂ ਸੌ ਪੱਚੀ ਦੇ ਵਿੱਚ ਸੂਟ ਆ ਜਾਊਗਾ ਜੇ ਤੁਸੀਂ ਸਿੰਗਲ ਸੂਟ ਲੈਣਾ। ਠੀਕ ਹੈ ਜੀ, ਅਗਰ ਤੁਸੀਂ ਦੋ ਸੂਟ ਲੈਣੇ ਆ ਤਾਂ ਫਿਰ ਤੁਹਾਨੂੰ ਇਹ ਇੱਕ ਹਜ਼ਾਰ ਪਚੱਤਰ ਦੇ ਵਿੱਚ ਪੈ ਜਾਊਗਾ ਇੱਕ ਸੂਟ, ਅਗਰ ਇੱਕ ਤੋਂ ਜ਼ਿਆਦਾ ਚੱਕਦੇ ਹੋ ਤਾਂ। ਠੀਕ ਹੈ ਜੀ, ਬਹੁਤ ਪਿਆਰਾ ਪਸ਼ਮੀਨਾ ਆਊਗਾ ਤੁਹਾਡੇ ਕੋਲੇ, ਬਹੁਤ ਜ਼ਿਆਦਾ ਸੋਹਣਾ, ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਵਾਈਨ ਜਿਹਾ ਸ਼ੇਡ ਹੈਗਾ। ਲਓ ਲਓ ਜੀ, ਆ ਲਓ, ਘੇਰਾ ਸੇਮ ਹੀ ਰਹੂਗਾ ਜੋ ਮੈਂ ਪਹਿਲਾਂ ਸੂਟ ਦਾ ਦੱਸਤਾ। ਠੀਕ ਹੈ ਜੀ, ਵਾਈਨ ਜਿਹਾ ਸ਼ੇਡ ਹੈ। ਇਹ ਸ਼ੇਡ ਕਾਫੀ ਜ਼ਿਆਦਾ ਲਾਈਕ ਕੀਤਾ ਜਾਂਦਾ। ਇਹ 'ਚ ਇੱਕ ਵੀ ਸ਼ੇਡ ਇਹੋ ਜਿਹਾ ਨਹੀਂ ਹੈ ਜਿਹੜਾ ਆਪਾਂ ਨੂੰ ਪਸੰਦ ਨਾ ਆਵੇ। ਸਾਰੇ ਸ਼ੇਡ ਇੱਕ ਤੋਂ ਇੱਕ ਨੇ, ਜਿੰਨੇ ਮਰਜ਼ੀ ਸੂਟ ਲਈ ਜਾਓ, ਤੁਹਾਨੂੰ ਨਾ ਨਹੀਂ ਕਰਨੀ। ਠੀਕ ਹੈ ਜੀ, ਇਹ ਹੈਗਾ ਘੇਰਾ ਔਰ ਇਹ ਹੈਗਾ ਬਾਜੂ ਦਾ ਵਰਕ। ਠੀਕ ਹੈ, ਬਹੁਤ ਪਿਆਰਾ। ਅਗਰ ਤੁਸੀਂ ਇਹਦੇ ਨਾਲ ਦੁਪੱਟੇ ਵਗੈਰਾ ਡਾਈ ਕਰਾਉਣੇ ਹੋਣਗੇ, ਤੁਸੀਂ ਕੋਈ ਵੀ ਦੁਪੱਟਾ ਸਾਡੇ ਤੋਂ ਲੈ ਸਕਦੇ ਹੋ ਔਰ ਟਾਈ ਐਂਡ ਡਾਈ ਵਗੈਰਾ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਲੱਗਣਗੇ ਸੂਟ ਇਹ।
ਨੈਕਸਟ ਹੈਗਾ, ਇਹ ਟੂ ਟੋਨ ਪਸ਼ਮੀਨਾ ਹੀ ਦਿਖਾ ਰਹੀ ਹਾਂ ਸਾਰਾ ਤੁਹਾਨੂੰ। ਹੁਣ ਮੈਂ ਆਹ ਕਲਰ ਦਿਖਾ ਦਿੰਨੀ ਹਾਂ ਤੁਹਾਨੂੰ। ਇਹ ਕਾਪਰ ਕਲਰ ਹੈ ਜੀ, ਇਹਨੂੰ ਆਪਾਂ ਰਸਟ ਕਲਰ ਨਹੀਂ ਕਹਿੰਦੇ, ਇਹਨੂੰ ਆਪਾਂ ਕਾਪਰ ਕਲਰ ਕਹਿੰਦੇ ਆ, ਠੀਕ ਹੈ ਜੀ। ਔਰ ਮੈਂ ਤੁਹਾਨੂੰ ਇਹ ਕੰਨੀ ਦਿਖਾਉਣੀ ਆ ਜੀ, ਆਹ ਦੇਖੋ ਬਲੈਕ ਤੇ ਕਾਪਰ, ਔਰ ਤੁਸੀਂ ਦੇਖੋ ਇਹਦਾ ਮਿਕਸਚਰ ਜਿਹਾ ਕਿੰਨਾ ਸੋਹਣਾ ਆਉਂਦਾ। ਇਹਨੂੰ ਸਿਲਕ ਪਸ਼ਮੀਨਾ ਵੀ ਕਹਿ ਦਿੰਦੇ ਜੀ ਆਪਾਂ, ਸ਼ਾਈਨ ਕਰਦਾ ਇਹ ਪਸ਼ਮੀਨਾ। ਐਕਚੁਅਲੀ ਤਾਂ ਇਹ ਸਿਲਕ ਪਸ਼ਮੀਨਾ ਹੈ ਔਰ ਇਹਨੂੰ ਟੂ ਟੋਨ ਵੀ ਕਹਿ ਦਿੰਦੇ ਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਲੈ ਲਓ, ਸੋਹਣਾ ਬਹੁਤ ਜ਼ਿਆਦਾ ਹੈ, ਠੀਕ ਹੈ ਜੀ। ਪ੍ਰਾਈਸ ਉਹੀ ਰਹੂਗੀ ਗਿਆਰਾਂ ਸੌ ਪੱਚੀ ਫੋਰ ਸਿੰਗਲ। ਲਓ ਜੀ, ਮਹਿੰਦੀ ਕਲਰ, ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ। ਸਾਰਾ ਖਿਲਾਰਨ ਦੀ ਮੇਰੇ ਖਿਆਲ ਨਾਲ ਲੋੜ ਹੀ ਨਹੀਂ ਹੈਗੀ ਆਪਾਂ ਨੂੰ। ਸੇਮ ਵਰਕ ਹੈਗਾ ਔਰ ਸੋਹਣਾ ਜਿਹਾ ਮਹਿੰਦੀ ਕਲਰ ਹੈਗਾ, ਸੋਹਣਾ ਜਿਹਾ। ਤੇ ਨੈਕਸਟ ਦੇਖੋ, ਆ ਲਓ, ਇਹ ਮਹਿਰੂਨ ਕਲਰ, ਬਲੈਕ ਐਂਡ ਮਹਿਰੂਨ ਦਾ ਬੁਣਤੀ ਹੈ ਜਿਹੜੀ, ਠੀਕ ਹੈ। ਲਓ ਜੀ, ਬਹੁਤ ਪਿਆਰਾ ਪਸ਼ਮੀਨਾ, ਸਹੀ ਕਲਰ ਆ ਰਿਹਾ, ਐਗਜ਼ੈਕਟ ਮਹਿਰੂਨ ਕਲਰ।
ਬਸ ਸਹੀ ਕਲਰ ਹੈ, ਸਹੀ ਹੈ।
ਤੇ ਨੈਕਸਟ ਹੈ ਜੀ ਤੁਹਾਡੇ ਕੋਲੇ ਹੁਣ ਸਿਲਕ ਪਸ਼ਮੀਨਾ, ਆ ਸੌਰੀ ਸ਼ਿਮਰ ਪਸ਼ਮੀਨਾ ਦਿਖਾਉਂਗੀ ਹੁਣ ਮੈਂ ਤੁਹਾਨੂੰ। ਔਰ ਕਲਰ ਦੇਖ ਲਓ, ਕਿਸੇ ਭੈਣ ਲਈ ਲਾਈਟ ਵੀ ਚਾਹੀਦਾ ਹੁੰਦਾ। ਆਹ ਲਓ ਜੀ, ਇਹ ਹੈਗਾ ਸ਼ਿਮਰ ਪਸ਼ਮੀਨਾ, ਇਹਦੇ ਤੇ ਵੀ ਵਰਕ ਮਿਲੂਗਾ ਤੁਹਾਨੂੰ, ਵਰਕ ਬਹੁਤ ਸੋਹਣਾ ਮਿਲੂਗਾ। ਆਹ ਲਓ, ਲਓ ਜੀ, ਕੱਟ ਵਰਕ, ਕੱਟ ਕੱਢੇ ਹੋਏ ਨੇ ਵਿੱਚੋਂ ਔਰ ਦੋਨੋਂ ਪਾਸੇ ਕੱਟ ਕੱਢੇ ਹੋਏ ਨੇ, ਬਹੁਤ ਸੋਹਣਾ ਲੱਗਦਾ ਹੈ। ਵਰਕ ਤੁਹਾਨੂੰ ਦੱਸ ਦਿੰਨੀ ਹੈ, ਐਂਡ ਟੂ ਐਂਡ ਅਠਾਰਾਂ ਹੈ, ਤੁਸੀਂ ਆਰਾਮ ਦੇ ਨਾਲ ਇਹਨੂੰ ਇੱਕੀ ਤੱਕ ਲਿਜਾ ਸਕਦੇ ਹੋ, ਠੀਕ ਹੈ ਜੀ, ਇੱਕੀ ਸਾਢੇ ਇੱਕੀ ਤੱਕ ਲਿਜਾ ਸਕਦੇ ਹੋ। ਲੈਂਥ ਦੱਸ ਦਿੰਨੀ ਹੈ ਕਿੰਨੀ ਹੋਊਗੀ, ਤਰਤਾਲੀ ਲੈਂਥ ਹੈਗੀ ਹੈ, ਤਰਤਾਲੀ ਸਵਾ ਤਰਤਾਲੀ ਹੈਗੀ ਹੈ। ਘੱਟ ਤੁਸੀਂ ਕਰ ਸਕਦੇ ਹੋ ਅਗਰ ਤੁਸੀਂ ਘੱਟ ਕਰਨੀ ਹੋਈ, ਵੱਧ ਕਰਨੀ ਹੋਈ ਤਾਂ ਚੁਤਾਲੀ ਕੁ ਤੱਕ ਲਿਜਾ ਸਕਦੇ ਹੋ ਤੁਸੀਂ ਆਪਦੀ ਲੈਂਥ, ਠੀਕ ਹੈ ਜੀ।
ਰੰਗਾ ਸਹੀ ਹੈ।
ਕਲਰ ਸਹੀ ਆ ਰਿਹਾ ਤੁਹਾਨੂੰ, ਗ੍ਰੀਨ ਜੇ ਟੋਨ ਤੇ ਹੈਗਾ ਇਹ, ਸ਼ਿਮਰ ਪਸ਼ਮੀਨੇ ਦੇ ਵਿੱਚ ਹੈ। ਇਹ ਹੈਗੀ ਬਾਜੂ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਸੇਮ ਹੀ ਰਹੂਗੀ ਗਿਆਰਾਂ ਸੌ ਪੱਚੀ ਰੁਪਏ ਸਿੰਗਲ ਸੂਟ ਵਾਸਤੇ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਰ ਤੁਸੀਂ ਦੋ ਸੂਟ ਚੱਕਣੇ ਆ ਤਾਂ ਫਿਰ ਤੁਸੀਂ ਇੱਕ ਹਜ਼ਾਰ ਪਝੱਤਰ ਦਾ ਇੱਕ ਸੂਟ ਪਊਗਾ। ਅਗਲਾ ਇਹਦੇ ਵਿੱਚ ਸ਼ਿਮਰ ਪਸ਼ਮੀਨੇ ਦੇ ਵਿੱਚ ਹੀ ਹੈਗਾ, ਇਸ ਤਰ੍ਹਾਂ ਹੀ ਦਿਖਾ ਦਿੰਨੀ ਆ ਹੁਣ ਮੈਂ ਤੁਹਾਨੂੰ। ਸ਼ਿਮਰ ਪਸ਼ਮੀਨੇ ਦੇ ਵਿੱਚ ਹੈ, ਥੋੜਾ ਜਿਹਾ ਇਦਾਂ ਕਰ ਦਿੰਦੇ ਆਪਾਂ, ਬਿਲਕੁਲ ਮਹਿਰੂਨ ਕਲਰ ਦੇ ਵਿੱਚ ਹੈ। ਸ਼ਿਮਰ ਦੇ ਵਿੱਚ ਸ਼ਾਈਨ ਹੁੰਦੀ ਹੈ, ਉਹ ਸਾਰਿਆਂ ਨੂੰ ਪਤਾ ਹੈ। ਪ੍ਰਾਈਸ ਗਿਆਰਾਂ ਸੌ ਪੱਚੀ ਰੁਪਏ। ਅਗਲਾ ਦੇਖੋ ਕਾਫੀ ਕਲਰ, ਬਿਲਕੁਲ ਐਗਜ਼ੈਕਟ ਕਾਫੀ ਕਲਰ, ਠੀਕ ਹੈ ਜੀ। ਇਹਦੇ ਨਾਲ ਕਰਾਇਓ ਤੁਸੀਂ ਟਾਈ ਐਂਡ ਡਾਈ ਦੁਪੱਟੇ, ਜਾਂ ਤਾਂ ਮਸਲੀਨ ਦੇ ਜਾਂ ਸੈਮੀ ਚਨੌਨ ਦੇ, ਬੜੇ ਹੀ ਸੋਹਣੇ ਲੱਗਦੇ ਆ ਜੀ, ਫਿਰ ਉਹ ਬਹੁਤ ਪਿਆਰੇ ਲੱਗਦੇ ਆ। ਆ ਲਓ, ਇਹ ਵਾਈਨ ਸ਼ੇਡ, ਸ਼ਿਮਰ ਦੇ ਵਿੱਚ ਵਾਈਨ ਸ਼ੇਡ ਬਹੁਤ ਪਿਆਰਾ, ਗਿਆਰਾਂ ਸੌ ਪੱਚੀ ਦੇ ਵਿੱਚ। ਅਗਲਾ ਸੂਟ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ ਪਸ਼ਮੀਨਾ ਹੈ, ਚੈੱਕ ਦੇ ਵਿੱਚ ਹੈ ਜੀ ਪਸ਼ਮੀਨਾ, ਐਡਾ ਕੁ ਪਿਆਰਾ ਪਸ਼ਮੀਨਾ ਇਹ, ਚੈੱਕ ਦੇ ਵਿੱਚ ਹੈ, ਸਿਲਕ ਪਸ਼ਮੀਨਾ। ਆਹ ਦੇਖੋ ਚੈੱਕ ਦੇ ਵਿੱਚ, ਚੈੱਕ ਦੇ ਵਿੱਚ ਸਿਲਕ ਪਸ਼ਮੀਨਾ, ਠੀਕ ਹੈ, ਬਿਲਕੁਲ ਡਿਫਰੈਂਟ ਹੈਗਾ ਇਹ ਸਟੱਫ, ਬਹੁਤ ਸੋਹਣਾ ਹੈ।
ਚੌਂਕਾ ਮਾਰਦਾ।
ਇਸ ਵਾਰ ਬੜੇ ਸੋਹਣੇ ਸਟੱਫ ਆਏ ਨੇ।
ਆ ਲਓ, ਇਹ ਹੈਗਾ ਇਹਦਾ ਵਰਕ ਚੌਕਾਂ ਤੇ। ਵਰਕ ਦੇਖੋ ਕਿੱਡਾ ਗੱਡਵਾਂ, ਐਨ ਪੂਰਾ ਵਧੀਆ ਵਰਕ ਹੋਇਆ ਹੋਇਆ ਔਰ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ।
ਮੋਰ ਆ, ਮੋਰ ਬਣੇ।
ਮੋਰ ਬਣੇ ਹੋਏ ਨੇ ਆਹ ਸਾਈਡਾਂ ਤੇ।
ਹੂੰ
ਲਓ ਜੀ, ਆਪਾਂ ਵਰਕ ਦੱਸ ਦਿੰਦੇ ਆ। ਐਂਡ ਟੂ ਐਂਡ ਸਾਢੇ ਉੱਨੀ ਹੈ, ਪਰ ਤੁਸੀਂ ਇਹਨੂੰ ਆਰਾਮ ਦੇ ਨਾਲ ਬਾਈ ਤੱਕ ਵੀ ਲਿਜਾ ਸਕਦੇ ਹੋ, ਠੀਕ ਹੈ ਜੀ। ਤੇ ਅੱਗੇ ਆਪਾਂ ਬਾਜੂ ਦੇਖਦੇ ਹਾਂ ਇਹਦੀ। ਆ ਲਓ ਜੀ, ਇਹ ਬਾਜੂ ਦਾ ਵਰਕ ਹੈ। ਵਰਕ ਥੋੜਾ ਨਹੀਂ ਹੈ, ਵਰਕ ਬਹੁਤ ਜ਼ਿਆਦਾ। ਇਹ ਵਾਲਾ ਸੂਟ ਤੁਹਾਨੂੰ ਬਾਰਾਂ ਸੌ ਸੱਤਰ ਦੇ ਵਿੱਚ ਮਿਲੂਗਾ, ਕਿਉਂਕਿ ਇਹਦਾ ਸਟੱਫ ਹੈ ਜਿਹੜਾ ਉਹ ਉਹਨਾਂ ਨਾਲੋਂ ਅਲੱਗ ਹੋ ਗਿਆ, ਠੀਕ ਹੈ।
ਹੂੰ
ਸਟੱਫ ਦਾ ਥੋੜਾ ਜਿਹਾ ਫਰਕ ਪੈ ਗਿਆ, ਇਸ ਕਰਕੇ ਇਹਦੀ ਪ੍ਰਾਈਸ ਹੈ ਜਿਹੜੀ ਉਹਨਾਂ ਨਾਲੋਂ ਥੋੜੀ ਜਿਹੀ ਇਨਕਰੀਜ਼ ਹੋ ਗਈ ਆ। ਬਾਰਾਂ ਸੌ ਸੱਤਰ ਦੇ ਵਿੱਚ ਆ। ਅਗਰ ਤੁਸੀਂ ਦੋ ਲਓਗੇ ਤਾਂ ਪੰਜਾਹ ਲੈਸ ਹੋ ਜਾਣਗੇ, ਬਾਰਾਂ ਸੌ ਵੀਹ ਦੇ ਵਿੱਚ ਇੱਕ ਸੂਟ ਮਿਲ ਜੂਗਾ। ਆ ਲਓ ਜੀ, ਅਗਲਾ ਕਲਰ ਦੇਖੋ ਤੁਸੀਂ। ਵੈਸੇ ਇਹ ਗ੍ਰੀਨ ਕਲਰ ਹੈ, ਇਹਨੂੰ ਆਪਾਂ ਮਹਿੰਦੀ ਨਾ ਕਹੀਏ, ਇਹ ਗ੍ਰੀਨ ਕਲਰ ਹੈ ਜੀ। ਇਹ ਜਿਹੜਾ ਨਿੰਮ ਗ੍ਰੀਨ ਕਲਰ ਹੁੰਦਾ ਨਾ, ਤੇ ਚੈੱਕ ਬਣਿਆ ਹੋਇਆ ਇਹਦੇ ਵਿੱਚ। ਚੈੱਕ ਇਹਨਾਂ ਜਿਨ੍ਹਾਂ ਦੀ ਪ੍ਰਾਈਸ ਬਾਰਾਂ ਸੌ ਸੱਤਰ, ਉਹਨਾਂ ਸਾਰਿਆਂ ਦੇ ਵਿੱਚ ਚੈੱਕ ਆਊਗਾ, ਚੈੱਕ ਪਸ਼ਮੀਨਾ। ਔਰ ਬੜਾ ਸੋਹਣਾ ਜਿਹਾ ਗ੍ਰੀਨ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਗ੍ਰੀਨ ਕਲਰ ਹੈ। ਔਰ ਇਹ ਤਾਂ ਜਦੋਂ ਤੁਹਾਡੇ ਕੋਲੇ ਆਊਗਾ, ਤੁਹਾਨੂੰ ਕੈਮਰੇ 'ਚ ਸ਼ਾਇਦ ਸਹੀ ਨਹੀਂ ਆ ਰਿਹਾ, ਪਰ ਬਹੁਤ ਜ਼ਿਆਦਾ ਪਿਆਰਾ।
ਰੰਗ ਨਹੀਂ ਸਹੀ ਆ ਰਿਹਾ ਵਿੱਚ। ਨਹੀਂ ਆ ਰਿਹਾ। ਰੰਗ ਬਹੁਤ ਸੋਹਣਾ ਹੈ।
ਨੇੜੇ ਕਰਕੇ ਦਿਖਾਈ।
ਨੇੜੇ ਵੀ ਨਹੀਂ ਆਉਂਦਾ। ਆ ਹਾਂ,
ਹਾਂ, ਇਹਦੇ ਵਿੱਚ ਕੁਝ ਹੋਰ ਹੀ ਇਹ ਖੜ ਜਾ, ਇੱਥੋਂ ਥੋੜਾ ਜਿਹਾ ਲਗਭਗ ਨੇੜੇ ਜੇ ਜਾਂਦਾ ਹੈਗਾ, ਪਰ ਬਲਰ ਹੋ ਰਿਹਾ ਇੱਥੇ।
ਰੰਗ ਬਹੁਤ ਸੋਹਣਾ ਪਰ ਆ ਨਹੀਂ ਰਿਹਾ ਸਹੀ।
ਹਾਂ, ਇੱਥੇ ਕਾਫੀ, ਹਾਂ, ਬਹੁਤ ਜ਼ਿਆਦਾ ਸੋਹਣਾ ਜੀ। ਮੈਂ ਤੁਹਾਨੂੰ ਦੱਸਤਾ ਬਸ, ਕਾਫੀ ਜ਼ਿਆਦਾ ਕਈ ਕਲਰ ਹੈ ਇਸ ਤਰ੍ਹਾਂ ਦੇ ਹੁੰਦੇ, ਨਹੀਂ ਆਉਂਦੇ ਵਿੱਚ, ਪਰ ਬਹੁਤ ਪਿਆਰਾ ਕਲਰ ਹੈ।
ਹੂੰ
ਬਾਰਾਂ ਸੌ ਸੱਤਰ ਦੇ ਵਿੱਚ ਸਿੰਗਲ ਆਊਗਾ। ਅਗਲਾ ਦੇਖੋ ਜੀ, ਮਹਿਰੂਨ, ਐਗਜ਼ੈਕਟ ਮਹਿਰੂਨ, ਬਹੁਤ ਬਹੁਤ ਪਿਆਰਾ ਮਹਿਰੂਨ। ਆ ਲਓ, ਕਲਰ ਹੀ ਇੰਨੇ ਸੋਹਣੇ ਨੇ ਨਾ, ਸ਼ਾਈਨ ਕਰਦਾ ਹੈ ਪਸ਼ਮੀਨਾ ਇਹ, ਕਿਉਂਕਿ ਇਹ ਸਿਲਕ ਪਸ਼ਮੀਨਾ ਔਰ ਚੈੱਕ ਦੇ ਵਿੱਚ ਪਸ਼ਮੀਨਾ ਹੈ।
ਪਤਾ ਨਹੀਂ ਕੀ ਹੋ ਗਿਆ, ਧੁੰਦਲਾ ਜਿਹਾ ਹੀ ਨਹੀਂ।
ਬਹੁਤ ਪਿਆਰਾ ਮਹਿਰੂਨ ਹੈ। ਕੈਮਰਾ ਸ਼ਾਇਦ ਕੁਝ ਵੀ ਸਹੀ ਨਹੀਂ ਦਿਖਾ ਰਿਹਾ, ਕੈਮਰਾ ਸਹੀ ਦਿਖਾਉਣ ਦੇ ਮੂਡ 'ਚ ਨਹੀਂ ਹੈਗਾ, ਪਰ ਤੁਸੀਂ ਮੇਰੇ ਤੇ ਯਕੀਨ ਕਰਕੇ ਲੈ ਲਿਓ।
ਨਹੀਂ ਦੱਸ ਰਿਹਾ।
ਤੁਸੀਂ ਕਹੋਗੇ ਕਿ ਕੈਮਰੇ ਦੇ ਵਿੱਚ ਤਾਂ ਕੁਝ ਵੀ ਨਹੀਂ ਵਧੀਆ ਆ ਰਿਹਾ ਸੀ, ਇੰਨਾ ਕੁ ਸੋਹਣਾ,
ਹਾਂ, ਅੱਛਾ,
ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ। ਚਲੋ ਜੋ ਵੀ ਹੈ, ਹੁਣ ਨਹੀਂ ਆ ਰਿਹਾ ਤਾਂ ਕੁਝ ਕਰ ਨਹੀਂ ਸਕਦੇ ਆਪਾਂ।
ਰੰਗ ਹੀ ਨਹੀਂ ਸਹੀ ਹੈ।
ਤੇ ਆਹ ਹੈਗਾ ਪੀਕੌਕ ਸ਼ੇਡ, ਮੋਰ ਪੰਖੀ।
ਹੂੰ
ਪਤਾ ਨਹੀਂ ਹੁਣ ਕਿੱਦਾਂ ਦਾ ਆ ਰਿਹਾ, ਮੈਨੂੰ ਨਹੀਂ ਪਤਾ ਇਹਦੇ 'ਚ। ਪੀਕੌਕ ਸ਼ੇਡ ਆ ਜੀ, ਬਹੁਤ ਸੋਹਣਾ ਪੀਕੌਕ ਸ਼ੇਡ। ਸਾਰਿਆਂ ਨੂੰ ਪਤਾ ਹੈ ਜੇ ਮੋਰ ਪੰਖੀ ਤੁਹਾਡੇ ਦਿਮਾਗ 'ਚ ਆ ਰਿਹਾ ਹੋਣਾ ਕਿ ਬਾਹਲਾ ਹੀ ਸੋਹਣਾ ਜਿਹਾ ਹੁੰਦਾ ਮੋਰ ਪੰਖੀ, ਉਹ ਬਾਹਲਾ ਹੀ ਸੋਹਣਾ ਹੈ। ਜਿਵੇਂ ਸਿਲਕ ਹੁੰਦੀ ਹੈ ਨਾ ਮੋਰ ਪੰਖੀ, ਉਹ ਵਾਲਾ ਸੂਟ ਹੈ ਇਹ। ਔਰ ਕਲਰ ਬਹੁਤ ਪਿਆਰਾ, ਬਾਰਾਂ ਸੌ ਸੱਤਰ 'ਚ ਸੇਮ ਡਿਜ਼ਾਈਨ ਹੈ।
ਡਿਜ਼ਾਈਨ ਤਾਂ ਵਿਖਾਇਆ ਨਹੀਂ, ਮੈਂ ਦੇਖਿਆ ਹੀ ਨਹੀਂ। ਅੱਛਾ,
ਲਓ ਜੀ, ਇਹ ਹੈਗਾ ਰਸਟ ਔਰੇਂਜ ਦਾ ਕਲਰ ਹੈਗਾ। ਲਓ ਜੀ, ਇਹ ਹੈਗਾ ਰਸਟ ਕਲਰ, ਇਹ ਆ ਰਸਟ ਔਰੇਂਜ, ਐਗਜ਼ੈਕਟ ਰਸਟ ਨਹੀਂ ਹੈਗਾ ਔਰ ਐਗਜ਼ੈਕਟ ਔਰੇਂਜ ਵੀ ਨਹੀਂ ਹੈਗਾ, ਰਸਟ ਔਰੇਂਜ ਮਿਕਸ, ਸੋਹਣਾ ਜਿਹਾ ਰਸਟ ਔਰੇਂਜ। ਇਹ ਤਾਂ ਕੁਝ ਹੋਰ ਹੀ ਆਈ ਜਾਂਦਾ ਇਹਦੇ 'ਚ, ਕਲਰ ਨਹੀਂ ਸਹੀ ਆ ਰਿਹਾ ਇਹਦੇ 'ਚ, ਦੂਰੋਂ ਸ਼ਾਇਦ ਸਹੀ ਆ ਜੇ, ਉਹ ਸਾਈਡ ਤੋਂ ਹੋ ਕੇ ਦੇਖ।
ਹਾਂ, ਰੰਗ ਨਹੀਂ ਸਹੀ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਨਹੀਂ ਆਉਂਦਾ।
ਹਾਂ, ਹੁਣ ਸਹੀ ਆ ਗਿਆ।
ਲੈ ਲਓ ਜੀ, ਦੁਬਾਰਾ ਦਿਖਾਈਏ, ਪਤਾ ਨਹੀਂ ਉਦੋਂ ਕੋਈ ਕੁਝ ਦੱਬਿਆ ਗਿਆ ਹੋਣਾ।
ਹੂੰ।
ਆ ਲਓ, ਇਹ ਵਾਲਾ ਕਲਰ ਹੈ।
ਹਾਂ, ਪਤਾ ਨਹੀਂ।
ਹੁਣ ਸਹੀ ਆ ਰਿਹਾ ਕਲਰ?
ਥੋੜਾ ਜਿਹਾ ਤਾਂ ਹੈਗਾ ਫਰਕ, ਪਰ ਨਹੀਂ।
ਹਾਂ, ਲਗਭਗ ਜੇ ਦਿਖਾ ਰਿਹਾ ਨੇੜੇ ਜੇ।
ਹਾਂ, ਆ ਆ ਠੀਕ ਹੀ ਹੈ ਬਸ ਇੱਥੇ ਕੁ ਜੀ ਆ, ਇੱਥੇ ਠੀਕ ਹੈ।
ਬਸ ਠੀਕ ਹੈ,
ਥੋੜਾ ਜਿਹਾ ਤਾਂ ਉਹ ਸਹੀ ਤਾਂ ਆ ਹੀ ਨਹੀਂ ਰਿਹਾ।
ਚਲ ਕੋਈ ਨਾ।
ਹਾਂ।
ਬਹੁਤ ਕਾਫੀ ਸੋਹਣੇ ਕਲਰ ਨੇ ਜੀ ਇਹਦੇ ਵਿੱਚ, ਤੇ ਤੁਸੀਂ ਬਾਈ ਕਰ ਲਿਓ ਫਟਾਫਟ, ਬਾਰਾਂ ਸੌ ਸੱਤਰ ਚ ਆਊਗਾ। ਤੇ ਲਓ ਜੀ, ਇਹ ਆਪਣੀ ਅੱਜ ਦੀ ਕਲੈਕਸ਼ਨ ਸੀ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।